ਸਤਿ ਸ਼੍ਰੀ ਅਕਾਲ ਜੀ। Social audit YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੀਆਂ ਸਕੀਮਾਂ ਦੀ ਵਧੇਰੇ ਜਾਣਕਾਰੀ ਲਈ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਭਾਰਤ ਸਰਕਾਰ ਦੁਆਰਾ ਚੱਲ ਰਹੀ ਮਨਰੇਗਾ ਸਕੀਮ ਦੇ ਵਿੱਚ ਜੋ ਫਾਈਨੈਂਸ਼ੀਅਲ ਸਟੇਟਮੈਂਟ ਆ, ਗ੍ਰਾਮ ਪੰਚਾਇਤਾਂ ਦਾ ਜਿੰਨਾ ਖਰਚਾ ਹੁੰਦਾਗਾ, ਉਸ ਨੂੰ ਆਪਾਂ ਕਿਵੇਂ ਚੈੱਕ ਕਰ ਸਕਦੇ ਹਾਂ, ਇਸ ਦੇ ਬਾਰੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਕ੍ਰੋਮ ਬਰਾਊਜ਼ਰ ਓਪਨ ਕਰਨਾ ਹੈ ਅਤੇ ਗੂਗਲ ਦੇ ਵਿੱਚ ਆਪਾਂ ਨਰੇਗਾ MIS report ਨੂੰ ਸਰਚ ਕਰਾਂਗੇ। ਸਰਚ ਕਰਨ ਤੋਂ ਬਾਅਦ MIS report ਤੇ ਪਹਿਲੀ ਹੀ ਸਾਈਟ, ਇਸ ਨੂੰ ਆਪਾਂ ਕਲਿੱਕ ਕਰਾਂਗੇ। ਇਸ ਨੂੰ ਆਪਾਂ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਫਾਈਨੈਂਸ਼ੀਅਲ ਈਅਰ ਅਤੇ ਸਟੇਟ ਨੇਮ, ਜਿਵੇਂ ਆਪਾਂ ਪਿਛਲੇ ਸਾਲ ਦਾ ਕਿਸੇ ਵੀ ਗ੍ਰਾਮ ਪੰਚਾਇਤ ਦਾ ਆਪਾਂ ਖਰਚਾ ਚੈੱਕ ਕਰਨਾ ਹੈ ਤਾਂ ਆਪਾਂ 24-25 ਸਿਲੈਕਟ ਕਰਾਂਗੇ ਅਤੇ ਜਿਸ ਵੀ ਸਟੇਟ ਦੇ ਨਾਲ ਤੁਸੀਂ ਸੰਬੰਧਿਤ ਹੋ, ਤੁਸੀਂ ਉਸ ਨੂੰ ਸਿਲੈਕਟ ਕਰੋਗੇ। ਜਿਵੇਂ ਅਸੀਂ ਪੰਜਾਬ ਸਟੇਟ ਦੇ ਨਾਲ ਸੰਬੰਧਿਤ ਹਾਂ, ਅਸੀਂ ਪੰਜਾਬ ਨੂੰ ਸਿਲੈਕਟ ਕਰਾਂਗੇ। ਪੰਜਾਬ ਨੂੰ ਸਿਲੈਕਟ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਜਿੰਨੇ ਵੀ MIS report ਦੇ ਫੀਚਰਸ ਨੇ, ਉਹ ਤੁਹਾਡੇ ਸਾਹਮਣੇ ਓਪਨ ਹੋ ਜਾਣਗੇ। ਤੁਸੀਂ R7 financial progress, serial number 1 financial statement, ਇਸ ਨੂੰ ਸਿਲੈਕਟ ਕਰੋਗੇ। ਇਸ ਨੂੰ ਸਿਲੈਕਟ ਕਰਨ ਤੋਂ ਬਾਅਦ ਤੁਸੀਂ ਆਪਣੇ ਜੋ ਵੀ ਸੰਬੰਧ ਤੁਹਾਡਾ ਜ਼ਿਲ੍ਹਾ ਹੈ, ਉਸ ਨੂੰ ਸਿਲੈਕਟ ਕਰੋਗੇ। ਜਿਵੇਂ ਅਸੀਂ ਫਰੀਦਕੋਟ ਡਿਸਟ੍ਰਿਕਟ ਨੂੰ ਸਿਲੈਕਟ ਕਰਾਂਗੇ। ਫਰੀਦਕੋਟ ਡਿਸਟ੍ਰਿਕਟ ਨੂੰ ਸਿਲੈਕਟ ਕਰਨ ਤੋਂ ਬਾਅਦ ਜੋ ਵੀ ਤੁਸੀਂ ਸੰਬੰਧਿਤ ਬਲਾਕ ਨੂੰ ਚੈੱਕ ਕਰਨਾ ਹੈ, ਤੁਸੀਂ ਉਸ ਨੂੰ ਸਿਲੈਕਟ ਕਰੋਗੇ। ਜਿਵੇਂ ਅਸੀਂ ਬਲਾਕ ਫਰੀਦਕੋਟ ਨੂੰ ਸਿਲੈਕਟ ਕਰਾਂਗੇ। ਜਿੰਨੀਆਂ ਵੀ ਫਰੀਦਕੋਟ ਬਲਾਕ ਦੀਆਂ ਗ੍ਰਾਮ ਪੰਚਾਇਤਾਂ ਨੇ, ਉਹ ਤੁਹਾਡੇ ਸਾਹਮਣੇ ਖੁੱਲ੍ਹ ਜਾਣਗੀਆਂ। ਜਿਵੇਂ ਫਰੀਦਕੋਟ ਬਲਾਕ ਦੇ ਵਿੱਚ ਟੋਟਲ 118 ਪੰਚਾਇਤਾਂ ਨੇ, ਇਹ ਸਾਰੀਆਂ ਪੰਚਾਇਤਾਂ ਤੁਹਾਡੇ ਸਾਹਮਣੇ ਖੁੱਲ੍ਹ ਜਾਣਗੀਆਂ। ਇਸ ਦੇ ਵਿੱਚ ਔਨ ਅਨਸਕਿਲਡ ਵੇਜ, ਜਿਹੜੀ ਲੇਬਰ ਮਨਰੇਗਾ ਦੇ ਵਿੱਚ ਕੰਮ ਕਰਦੀ ਹੈ, ਜਿਵੇਂ ਹੁਣ ਜਿਨ੍ਹਾਂ ਦੀ 346 ਰੁਪਏ ਦਿਹਾੜੀ ਆ, ਇਹ ਉਹਨਾਂ ਦਾ ਖਰਚਾ ਹੈ। ਸੈਮੀ ਸਕਿਲਡ ਜੋ ਮਿਸਤਰੀ ਨੇ, ਇਹ ਉਹਨਾਂ ਦਾ ਖਰਚਾ ਹੈ ਅਤੇ ਔਨ ਮਟੀਰੀਅਲ, ਜਿਹੜਾ ਪਿੰਡ ਪੱਧਰ ਤੇ ਕੋਈ ਵੀ ਮਟੀਰੀਅਲ ਯੂਜ਼ ਕੀਤਾ ਗਿਆ ਹੈ, ਜਿਵੇਂ ਕਿ ਇੱਟਾਂ ਜਾਂ ਇੰਟਰਲੌਕ ਜਾਂ ਸੀਮੈਂਟ ਜਾਂ ਕੁਝ ਵੀ ਮਟੀਰੀਅਲ ਪਿੰਡ ਪੱਧਰ ਤੇ ਯੂਜ਼ ਕੀਤਾ ਗਿਆ, ਉਹ ਇਸ ਔਨ ਮਟੀਰੀਅਲ ਦੇ ਵਿੱਚ ਖੁੱਲ੍ਹੇਗਾ ਜਦੋਂ ਆਪਾਂ ਸੰਬੰਧਿਤ ਗ੍ਰਾਮ ਪੰਚਾਇਤ ਨੂੰ ਸਿਲੈਕਟ ਕਰਾਂਗੇ। ਅਰਾਈਆਂ ਵਾਲਾ ਕਲਾਂ ਸੰਬੰਧਿਤ ਗ੍ਰਾਮ ਪੰਚਾਇਤ ਨੂੰ ਸਿਲੈਕਟ ਕਰਾਂਗੇ।
ਜਿਵੇਂ ਅਨਸਕਿਲਡ ਵਰਕਰ, ਜਿਵੇਂ ਆਪਾਂ ਇਸ ਨੂੰ ਕਲਿੱਕ ਕਰਾਂਗੇ। ਇਸ ਨੂੰ ਕਲਿੱਕ ਕਰਨ ਤੋਂ ਬਾਅਦ ਜਿੰਨੇ ਵੀ ਗ੍ਰਾਮ ਪੰਚਾਇਤ ਵਿੱਚ ਕੰਮ ਹੋਏ ਹਨ, ਉਹ ਤੁਹਾਡੀ ਸਕਰੀਨ ਤੇ ਆ ਜਾਣਗੇ। ਜਿਵੇਂ ਆਪਾਂ ਇੱਕ ਕੰਮ ਨੂੰ ਸਿਲੈਕਟ ਕਰਾਂਗੇ, 8108 ਮਾਸਟੋਲਾ, ਇਹ ਆਂਗਣਵਾੜੀ ਬਿਲਡਿੰਗ ਹੈ, ਜਿਹੜਾ ਕੰਮ ਗ੍ਰਾਮ ਪੰਚਾਇਤ ਵਿੱਚ ਕਰਵਾਇਆ ਗਿਆ, ਇਸ ਨੂੰ ਸਿਲੈਕਟ ਕਰਾਂਗੇ। ਜਿੰਨੇ ਵੀ ਨਰੇਗਾ ਵਰਕਰਾਂ ਨੇ ਇਸ ਪ੍ਰੋਜੈਕਟ ਵਿੱਚ ਕੰਮ ਕਰਿਆ, ਉਹ ਤੁਹਾਡੇ ਸਾਹਮਣੇ ਸਕਰੀਨ ਤੇ ਆ ਜਾਣਗੇ। ਇਸੇ ਤਰ੍ਹਾਂ ਤੁਸੀਂ ਲੇਬਰ ਦਾ ਕੰਮ ਚੈੱਕ ਕਰ ਸਕਦੇ ਹੋ। ਜੇਕਰ ਤੁਸੀਂ ਮਿਸਤਰੀਆਂ ਦਾ ਦੇਖਣਾਗਾ ਤਾਂ ਤੁਸੀਂ ਸਕਿਲਡ, ਜੇਕਰ ਤੁਸੀਂ ਸਕਿਲਡ ਮਿਸਤਰੀਆਂ ਦੇਖਣਾ ਹੈ ਤਾਂ ਤੁਸੀਂ ਜਿਵੇਂ ਆ 55,000 ਸੈਮੀ ਸਕਿਲਡ ਹੈ, ਇਸ ਤੇ ਆਪਾਂ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਜਿਵੇਂ ਪਹਿਲਾ ਪ੍ਰੋਜੈਕਟ ਆਂਗਣਵਾੜੀ ਬਿਲਡਿੰਗ ਦਾ, ਜਿਵੇਂ 8109, ਇਸ ਨੂੰ ਸਿਲੈਕਟ ਕਰਾਂਗੇ। ਇਸ ਵਿੱਚ ਜਿੰਨੇ ਵੀ ਮਿਸਤਰੀਆਂ ਨੇ ਕੰਮ ਕਰਿਆ ਹੈ, ਜਿਵੇਂ ਗੁਰਪ੍ਰੀਤ ਸਿੰਘ, ਜਗਸੀਰ ਸਿੰਘ, ਜਿੰਨੇ ਇਹਨਾਂ ਦੇ ਦਿਨ ਲੱਗੇ ਹਨ, ਜਿਵੇਂ 2670, 2670, 2670 ਜਿਹੜੀ ਇਹਨਾਂ ਦੀ ਪੇਮੈਂਟ ਹੈ। ਇਸੇ ਤਰ੍ਹਾਂ ਤੁਸੀਂ ਮਿਸਤਰੀਆਂ ਚੈੱਕ ਕਰ ਸਕਦੇ ਹੋ। ਜੇਕਰ ਆਪਾਂ ਮਟੀਰੀਅਲ ਦਾ ਚੈੱਕ ਕਰਨਾ ਹੈ ਤਾਂ ਤੁਸੀਂ ਔਨ ਮਟੀਰੀਅਲ ਨੂੰ ਸਿਲੈਕਟ ਕਰੋਗੇ। ਮਟੀਰੀਅਲ ਨੂੰ ਸਿਲੈਕਟ ਕਰਨ ਤੋਂ ਬਾਅਦ ਜਿਵੇਂ ਆਂਗਣਵਾੜੀ ਬਿਲਡਿੰਗ ਦੇ ਵਿੱਚ ਜੋ ਵੀ ਮਟੀਰੀਅਲ ਲੱਗਿਆ ਹੈ, 2024-25 ਦੇ ਅਧੀਨ ਜੋ ਵੀ ਮਟੀਰੀਅਲ ਲੱਗਿਆ ਹੈ, ਉਹ ਤੁਹਾਡੇ ਸਾਹਮਣੇ ਸ਼ੋਅ ਕਰੇਗਾ। ਜਿਵੇਂ 105 ਨੰਬਰ ਬਿੱਲ ਆ, ਇਸ ਨੂੰ ਆਪਾਂ ਸਿਲੈਕਟ ਕਰਾਂਗੇ। ਇਸ ਨੂੰ ਸਿਲੈਕਟ ਕਰਨ ਤੋਂ ਬਾਅਦ ਸਾਰਾ ਹੀ ਬਿੱਲ ਦੀ ਡਿਟੇਲ ਤੁਹਾਡੇ ਸਾਹਮਣੇ ਆ ਜਾਵੇਗੀ। 2024-25 ਦਾ ਜਿਹੜਾ ਆਪਾਂ ਕੰਮ ਚੈੱਕ ਕਰ ਰਹੇ ਹਾਂ, ਇਹ ਸਰੀਏ ਦਾ ਬਿੱਲ ਆ ਜੀ। ਇਸੇ ਤਰ੍ਹਾਂ ਤੁਸੀਂ ਵੀ ਆਪਣੀ ਗ੍ਰਾਮ ਪੰਚਾਇਤ ਦੇ ਵਿੱਚ ਹੋਏ ਕੰਮਾਂ ਦੇ ਖਰਚ ਵੀ ਚੈੱਕ ਕਰ ਸਕਦੇ ਹੋ ਅਤੇ ਜੋ ਚੱਲ ਰਹੇ ਨੇ ਉਹਨਾਂ ਨੂੰ ਵੀ ਕੰਮਾਂ ਨੂੰ ਤੁਸੀਂ ਚੈੱਕ ਕਰ ਸਕਦੇ ਹੋ। ਇਹ ਹਰ ਇੱਕ ਨਰੇਗਾ ਵਰਕਰ ਨੂੰ ਇਸ ਦੇ ਬਾਰੇ ਪਤਾ ਹੋਣਾ ਚਾਹੀਦਾ ਹੈ ਕਿ ਉਹਨਾਂ ਦੀ ਗ੍ਰਾਮ ਪੰਚਾਇਤ ਵਿੱਚ ਪਿੰਡ ਪੱਧਰ ਤੇ ਕੀ ਕੀ ਕੰਮ ਕਰਵਾਏ ਜਾ ਰਹੇ ਹਨ। ਅਤੇ ਵੀਡੀਓ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।